ਜਪ ਜੀ ਸਾਹਿਬ ਇਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਪਉ ਨਿਰਵੈਰ ਅਕਾਲ ਮੂਰਤ ਅਜੂਨੀ ਸਭੰ ਗੁਰ ਪ੍ਰਸਾਦਿ ਜਪ ਆਦ ਸੱਚ ਜੁਗਾਦ ਸੱਚ ਹੈ ਪੀ ਸੱਚ ਨਾਨਕ ਹੋਸੀ ਪੀ ਸੱਚੀ ਸੋਚੇ ਸੋਚ ਨਾ ਹੋਈ ਜੇ ਸੋਚੀ ਲਖ ਵਾਰੀ ਚੁੱਪੇ ਚੁੱਪ ਨਾ ਹੋਈ ਜੀ ਲਾਈ ਰਹਾ ਮੁਤਾ ਭੁਖਿਆ ਭੁਖ ਨਾ ਉਤਰੀ ਜੇ ਬੰਨ ਮਾ ਪੁਰੀਆ ਪਾ ਸਸ ਸੇ ਸਿਆਣੇ ਪਾ ਲੱਖ ਹੋਈ ਤਾਂ ਇੱਕ ਨਾ ਚੱਲੇ ਨਾ ਇਹ ਸੱਚਿਆ ਰਹੀਏ ਕਿ ਕੁੜੇ ਟੁੱਟੇ ਪਾਲੀ ਹੁਕਮ ਰਜ਼ਾਈ ਚੱਲਣਾ ਹਾਕਮ ਲਿਖਿਆ ਨਾ ਹੁਕਮੀ ਹੋਵਨ ਆਕਾਸ਼ ਹੁਕਮ ਨਾ ਕਹਿਆ ਜਾ ਹੁਕਮੀ ਹੋਵਨ ਜੀ ਹੁਕਮ ਲੈ ਬੜਿਆ ਹੁਕਮੀ ਉਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ ਇੱਕ ਨਾ ਹੁਕਮੀ ਬਖਸੀਸ ਇੱਕ ਹੁਕਮੀ ਸਦਾ ਪਵਾਈਏ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ ਨਾਨਕ ਹੁਕਮੇ ਜੇ 부ਝੈ ਤਾਂ ਹੋਵੇਂ ਕਹਿ ਨਾ ਕੋਈ ਕਾਵੇ ਕੋ ਤਾਨ ਹੋਵੇ ਕਿਸ ਤਾਨ ਗਾਵੇ ਕੋ ਦਾਤ ਜਾਣੇ ਨਿਸ਼ਾਨ ਗਾਵੇ ਕੋ ਗੁਣ ਵਡਿਆਈਆਂ ਚ ਕਾਵੇ ਕੋ ਵਿਦਿਆ ਵਿਖੰਬੇ ਚਾ ਗਾਵੇ ਕੋ ਸਾਜ ਕਰੇ ਤਨ ਕੇ ਕਾਵੇ ਕੋ ਜੀ ਲੈ ਫਿਰ ਦੇ ਕਾਵੇ ਕੋ ਜਾਪੇ ਦਿਸੇ ਦੂਰ ਗਾਵੇ ਕੋ ਵੇਖੇ ਆਗਰਾ ਹਦੂ ਕਥਨਾ ਕਥੀ ਨਾ ਆਵੇ ਤੋੜ ਕਥ ਕਥ ਕਥੀ ਕੋਤੀ ਕੋਟ ਕੋ ਦਿੰਦਾ ਦੇ ਲੈਂਦੇ ਥਕ ਪਾਹੇ ਜੁਗਾਂ ਜੁਗੰਤਰ ਖਾਈ ਖਾਹੇ ਹੁਕਮੇ ਹੁਕਮ ਚਲਾਏ ਰਾਤ ਨਾਮ ਤੇ ਵਿਕਸੇ ਵੀ ਪਰਵਾ ਸਾਚਾ ਸਾਹਿਬ ਸਾਚ ਨਾਹੀਂ ਆਕਿਆ ਪਾਉ ਆਫਰੀ ਹੱਥੇ ਮੰਗੇ ਦੇਹ ਤੇ ਦਾਤ ਕਰੇਗਾ ਪਾਰੀ ਫੇਰ ਕੇ ਅੱਗੇ ਰੱਖੀਏ ਜਿਤ ਦਿਸੇ ਦਰਬਾਰੀ ਉਹ ਹੌਕੇ ਬੋਲਣ ਬੋਲੀ ਏ ਜਿਤ ਸੁਣ ਕਰੇ ਪਿਆਰੀ ਅੰਮਿਤ ਵੇਲਾ ਸੱਚ ਨਾਉ ਵਧਿਆਈ ਵਿਚਾਰੀ ਕਰਮੀ ਆਵੇ ਕਪੜਾ ਨਦਰੀ ਮੋਖ ਵਾਦ ਨਾਨਕ ਇਹ ਮੈਂ ਜਾਣੀਏ ਸਭ ਆਪੇ ਸਚਿਆਈ ਆਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪਣੀ ਰੰਜਨ ਸੋਏ ਜਿਨ세 ਵੇ ਆਤਿਨ ਪਾਇਆ ਨਾਨਕ ਗਾਵੀ ਅਗਨੀ ਨਿਭਾਰੇ ਗਾਵੀ ਸੁਣੀਏ ਮਨ ਰੱਖੀਏ ਪਾ ਦੁੱਖ ਪਰ ਹਰ ਸੁਖ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿ ਅਸਮਾਈ ਗੁਰੇਸਰ ਗੁਰ ਕੋ ਰਖ ਬਰਮਾ ਗੁਰ ਪਾਰਬਤੀ ਮਾਈ ਜੇ ਹੋਂ ਜਾਣਾ ਆਖਾ ਨਹੀਂ ਤੈਨਾ ਤਤ ਨਜਾਈ ਗੁਰਾ ਇੱਕ ਦੇਹ ਬੁਝਾਈ ਸਭ ਨਾ ਜੀਆਂ ਕਾ ਇੱਕ ਦਾਤਾ ਸੋ ਮੈ ਵਿਸਰ ਨਜਾਈ ਤੇਰਤ ਨਾਮਾਂ ਜੇਤ ਸਪਾਵਾਂ ਬਿਨ ਪਾਣੀ ਕੀ ਨਾਇਕੀ ਜੇਤੀ ਸਰ ਠੋਪਾਈ ਵੇਖਾਂ ਬਿਨ ਕਰਮਾਂ ਕੀ ਮਿਲੇ ਲੈ ਮਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੋਹਣ ਕੁਰਾ ਇੱਕ ਦੇਹ 부ਝਾਈ ਸਭਨਾ ਦੀਆਂ ਕਾ ਇਕ ਦਾਤਾ ਸੋ ਮੈਂ ਵਿਸਰ ਨ ਜਾਇ ਜੇ ਜੁਗ ਚਾਰੇ ਆਰ ਜਾ ਉਹ ਦਸੋਨੀ ਹੋ ਨਵਾ ਖੰਡਾ ਵਿੱਚ ਜਾਣੀਏ ਨਾਲ ਚਲੇ ਸਭ ਕੋਈ ਚੰਗਾ ਨਾ ਰਖਾਇ ਕੇ ਜਸ ਕੀਰਤ ਜਗ ਲੇ ਜੇ ਇਸ ਨਦਰ ਨਾਇ ਵਈ ਤਾਂ ਬਾਤ ਨ ਪੁੱਛੇ ਕੀ ਤਾਂ ਅੰਦਰ ਕੀਤ ਕਰ ਕੋ ਸੀ ਦੋਸਤ ਰਹੇ ਨਾਨਕ ਨਿਰਗੁਣ ਗੁਣ ਕਰੇ ਭਗਵੰਤਿਆ ਗੁਣ ਦੇ ਤੇ ਹਾ ਕੋਈ ਨਾ ਸੋਚੀ ਜੇ ਤਿਸ ਗੁਣ ਕੋਈ ਕਰੇ ਸੁਣਐ ਸਿਧ ਪੀਰ ਸੁਰਨਾਥ ਸੁਣਐ ਕਰਤ ਤਵਲੀਆ ਕਾ ਸੁਣਐ ਦੀਪ ਲੋ ਪਾਤਾਲ ਸੁਣਐ ਕੋ ਨਾ ਸਕੇ ਕਾ ਨਾਮਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਨੇ ਹੈ ਇਸਰ ਬਰਮਾ ਇੰਦ ਸੁਨੇ ਹੈ ਮੁਕਤਲਾ ਹਰ ਮੰਤਿ ਸੁਨੇ ਜੋ ਗੁਜਗਤ ਤਨ ਤੇ ਸੁਨੇ ਸਾਸਤ ਸਿਮਰਤ ਵੇ ਨਾਮਕ ਪਗ ਤਾ ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸਿ ਸੁਣੇ ਸਤ ਸੰਤੋਖ ਗਿਆਨ ਸੁਣੇ ਅਕਸਤ ਕਾਇ ਸਿਨਾਹ ਸੁਣੇ ਪੜ ਪੜ ਪਾਵੇਂ ਮਾਨ ਸੁਣੇ ਲਾਗੈ ਸਹਿਜ ਤਿਆਜੀ ਨਾਨਕ ਪਗ ਤਾਂ ਸਦਾ ਵਿਗਾਸ ਸੁਣੇ ਦੂਖ ਫਤਕਾ ਨਾਸੀ ਸੁਣੇ ਸਰਾ ਗੁਨਾ ਕੇ ਦਾ ਸੁਣੇ ਸੇਖ ਤੀਰ ਪਾਤਸ਼ਾਹ ਸੁਨੇ ਅੰਧੇ ਪਾਵੇਂ ਰਹੂ ਸੁਨੇ ਹਾਥ ਤੂਵੇ ਅਸਗਾ ਨਾਨਕ ਪਗ ਤਾਂ ਸਦਾ ਵਿਗਾ ਸੁਨੇ ਦੂਖ ਪਾਪ ਕੋ ਨਾਸੀ ਮੰਨੇ ਕੀ ਗਤ ਕਹੀ ਨ ਜਾਏ ਜੇ ਕੋ ਕਹਿ ਪਿਛੇ ਤੋ ਛੁਟਾਏ ਕਾਗਦ ਕਲਮ ਨਾ ਲਖਣ ਹਾਰ ਮੰਨੇ ਕਾਹ ਕਰਨੀ ਵਿਚਾਰ ऐसा नाम निरंजन होवे जेको मन जाने मन कोई मन ने सुरत होवे मन बुद्ध मन ने सगल पवन की सोधि मन ने मुह चोटा ना खाय मन ने जमकै साथ ना जाए ऐसा नाम निरंजन होवे जेको मन जाने मन कोई मन ने मार्ग ठाक ना पाए ਮਨੈ ਪਤ ਸੁ ਪਰਿਗਟ ਜਾਈ ਮਨੈ ਮਗਨਾ ਚੱਲੇ ਪੰਥ ਮਨੈ ਕਰਮ ਸਿਤੀ ਸੰਵੰਤ ਐਸਾ ਨਾਮ ਨਿਰੰਜਨ ਹੋਏ ਜੀ ਕੋ ਮਨ ਜਾਣੇ ਮਨ ਕੋਈ ਮਨੈ ਪਾਵੇ ਮੋ ਖੁਦਵਾਰ ਮਨੈ ਪਰਵਾਹ ਐਸਾ ਹਾਰੀ ਮਨੈ ਤਰੇ ਤਾਰੇ ਗੁਰ ਸਿਖ ਮਨੈ ਜਾਣੇ ਕਿ ਪਗਲੇ ਨਾ ਸਿਖ ऐसा नाम निरंजन होए जेको जे मन जाळे मन कोए पंच पर ज्ञान पंच पर था पंचितAVE बर कह मोने पंच सोहै दर राजा पंचत गुर एक ध्यान जेको कह करे विचार करते क कर करने नहीं समा ਤੌਲ ਤਰਮ ਦਇਆ ਕਾ ਪੂਤ ਸੰਤੋਖ ਫਾਪ ਰਖਿਆ ਜਿਨ ਸੂਖ ਤੇ ਜੇ ਕੋ 부ਜੈ ਹੋਵੇ ਸਚਿਆਰ ਤਵਲੇ ਉਪਰ ਕੀ ਤਾ ਪਾ ਰਤੀ ਹੋਰ ਪਰ ਹੋਰ ਹੋਰ ਇਸਤੇ ਪਾ ਰਿ ਤਲ ਸਭ ਜੋ ਜੀ ਜਾਤ ਰੰਗਾ ਕੇ ਨਾਮ ਸਬਨਾ ਲਿਖਿਆ ਗੁੜੀ ਕਲਾ ਮਹਿ ਬੋਲੇ ਖਾ ਲਿਖ ਜਾਣੇ ਕੋਈ ਲੇਖਾ ਲਿਖਿਆ ਕੀਤਾ ਹੋ ਕੀਤਾ ਤਾਣ ਸਵਾਲ ਹੋ ਰੂਪ ਕੀਤੀ ਦਾਤ ਜਾਣੇ ਕੋਣ ਕੋ ਕੀਤਾ ਪਸਾਉ ਇੱਕੋ ਕਵਾ ਸਿਸਤੇ ਹੋਏ ਲਖ ਦਰਿਆ ਕੁਦਰਤ ਕਵਣ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ ਜੋ ਤੁਤ ਪਾਵੈ ਸਾਈ ਭਲੀ ਕਾ ਤੂੰ ਸਦਾ ਸਲਾਮਤ ਮਿਰਨ ਕਾ असंख जप असंख पाव असंख पूजा सकत पाव असंख ग्रंथ मुख वेद पाठ असंख जोग मन रहेगा से असंख भगत गुण ज्ञान विचार असंख सती असंख आधार असंख सूर मू पख साथ असंख मौनली विलाय कार कुदरत कवन कहाँ विचार बार देखवा जो तुद तो पावसाई पलिका सदा सलामत मृण का असंख मूर्ख अंत को असंख चोर हराम को असंख मर कर जाहे जो असंख गल बड हत्या कमाहे असंख पापी पाप कर जाहे असंख पुड़े आर पूरे फिराहें असंख्य मल पख असंख निंदक सिर नानक नीच कहें नीचा बारा न जामाए कबा जो तुद पावे साई पलिका सदा सलामत तिंका असंख नाम असंख था आगम अगम असंख लो ਅਸੰ ਕਹੈ ਸਿਰ ਪਾਰ ਹੋਇ ਅਖਰੀ ਨਾਮ ਅਖਰੀ ਸਾਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲੇਖਣ ਬੋਲਣ ਬਾ ਅਖਰਾ ਸਿਰ ਸੰਜੋਗ ਵਖਾ ਜਿਨੇ ਲਿਖੇ ਤੇ ਸਿਰ ਨਾਏ ਜਿ ਫਰਮਾਏ ਤਿਵ ਤਿਵ ਪਾਹੀ ਜੇ ਤਾ ਕੀ ਤਾ ਤੇ ਤਾ ਨਾ ਬਿਨ ਨਾ ਵੈ ਨਾਹੀ ਕੋ ਥਾ ਦਰਤ ਕਵਣ ਕਹਾਵੀ ਚਾਰ ਵਾਰਿਆ ਨ ਜਾਵਾ ਇੱਕ ਵਾਰ ਜੋ ਤੁਦ ਪਾਵੇ ਸਾਈ ਪਲੀ ਕਾ ਤੂੰ ਸਦਾ ਸਲਾਮਤ ਰਹੇ ਮੂਤ ਕਾ ਪਰਿਏ ਹੱਥ ਪੈਰ ਤਨ ਦੇ ਪਾਣੀ ਕੋਤੇ ਉਤਰਸ ਖੇ ਮੂਤ ਪਲੀਤੀ ਕਪੜ ਹੋਏ ਵੇਸਾ ਹੁਨਈਏ ਉਤੋਏ ਫਰੀਏ ਮਤ ਪਾ ਪਾਂ ਕੈ ਸੰਗ ਉਤਸੈ ਨਾ ਦੇ ਕੇ ਸੰਤੀ ਪੁੰਨੀ ਪਾਪੀ ਆਖਣ ਨਾ ਹੈ ਕਰ ਕਰ ਕਰਨਾ ਲਿਖ ਲੈ ਜਾਵੂ ਆਪੇ ਵੀ ਜਾਪੇ ਹੀ ਖਾਓ ਨਾਨਕ ਰੁਕਮੀਆ 부 ਜਾਵੂ ਤਿਰਥ ਤਾ ਖੁਦਾ ਯਾ ਦਤ ਦਾ ਜੇ ਕੋ ਪਾਵੇ ਤਿਲ ਕਾਮਾਣੀ ਸੁਣਿਆ ਮੰਨਿਆ ਮਨ ਕੀ ਤਾ ਪਾਉ ਅੰਤਰ ਗਤ ਤਿਰਖ ਮਲ ਨਾਮ ਸਭ ਨੂੰ ਤੇਰੇ ਮੈਂ ਨਾਹੀ ਕੋਏ ਬਿਨੁ ਮੁਖੀ ਤੇ ਪਗਤਿ ਨਾ ਹੋਏ ਸੋਸਤੇ ਆਤ ਪਾਣੀ ਵਰਮਾਓ ਸਤ ਸੁਹਾਨ ਸਦਾ ਮਨ ਚਾਓ ਕਬਨ ਸੋਵੇਲਾ ਵਕਤ ਕਬਨ ਕਬਨ ਤੇ ਤੇ ਕਬਨ ਵਰਵਾਏ ਕਬਨ ਸੇ ਰੁੱਤੇ ਮਾਹੁ ਕਬਨ ਜਿਤ ਹੋਵਾ ਖਾਜ ਵੇਨ ਨ ਪਾਈਆ ਪੰਡਤੀ ਜੇ ਬੋਲੇ ਖੁਪੁਰਾ ਵਕਤ ਨਾ ਪਾਇਓ ਕਾ ਦੀਆਂ ਜੀ ਜੇ ਲਿਖਣੇ ਖੁਪੁਰਾ ਤਿਤਵਾਰ ਨਾ ਜੋਗੀ ਜਾਣ ਰਤਮਾ ਹੁਨਾ ਤੋਈ ਜਾ ਕਰਤਾ ਸਿਰ ਠੇ ਕੋ ਸਾਝੇ ਆਪੇ ਜਾਵੇਂ ਸੋਈ ਕਿਮ ਕਰਿਆ ਖਾਂ ਕਿਵਸਾ ਲਾਹੀ ਕਿਉ ਵਰੀ ਨਾਨਕ ਕੇ ਆਖਣ ਸਭ ਕੋ ਆਖ ਤੂੰ ਇੱਕ ਸਿਆਣਾ ਵੱਡਾ ਸਾਹਿਬ ਵੱਟੀ ਨਾ ਕੀਤਾ ਜਾਤਾ ਹੋਵੇ ਨਾਨਕ ਜੀ ਕੋ ਆਪੋ ਜਾਣ ਅਗੇ ਆਨਾ ਸੁਝੇ ਪਤਾਲਾ ਪਤਾਲ ਲੱਖ ਆਕਾਸਾ ਦਾਸੀ ਉੜਕ ਪਾਲ ਥਕੀ ਵੇਦ ਕਹਿਣੇ ਕਾਤੇ ਸੱਸ ਆਪਾ ਰਹਿ ਪਹਿਨ ਕਤੇ ਬਾ ਫਸਲੂ ਲੇਕੇ ਆਤੀ ਦੇਖਾ ਹੋਏ ਤਾਂ ਲਖੀਏ ਦੇਖਾ ਹੋਏ ਬਿਨਾਸੀ ਨਾਨਕ ਵੱਡਾ ਆਖੀਏ ਆਪੇ ਜਾਣੇ ਆਪੇ ਸਾਲਾਹੀ ਸਾਦਾ ਜੀਤ ਨਾ ਪਾਇਆ ਨਦੀਆਂ ਅਤੈ ਵਾਹ ਭਵੇਂ ਸਮੁੰਦਰ ਨਾ ਜਾਣੀਏ ਸਮੁੰਦਰ ਸਾ ਸੁਲਤਾਨ ਜਿਰ ਹਾਸਿਤੀ ਮਾਨ ਸਾਨੇ ਕਿਹੜੇ ਤੁਲ ਨਾ ਹੋ ਬਣੀ ਜੇ ਤਿਸ ਮਨੁ ਨਾ ਵੀਸਰੇ ਅੰਤ ਨ ਸਿਫਤੀ ਕਹਿਣਾ ਅੰਤ ਅੰਤ ਨ ਕਰਣੇ ਦਿਲ ਨਵੇਖ ਸੁਣਨ ਨਾਨਕ ਅੰਤ ਨ ਜਾਪੇ ਜਮਨੁ ਮਾਤੇ ਅੰਤ ਨ ਜਾਪੇ ਕੀਤਾ ਆਕਾਰ ਅੰਤ ਨ ਜਾਪੇ ਪਰਵਾਰ ਅੰਤ ਕਾਰਨ ਕੀਤੇ ਬਿਨਲਾਹੀ ਤਾਂ ਕਿ ਅੰਤ ਨ ਪਾਈ ਜਾਨੀ ਇਹੋ ਅੰਤ ਨ ਜਾਣ ਕੋ ਹੈ ਬਹੁਤਾ ਕਹੀਏ ਬਹੁਤਾ ਹੋਏ ਬਰਦਾ ਸਾਹਿਬ ਉੱਚਾ ਥਾਂ ਉੱਚੇ ਉੱਪਰ ਉਚਾਨਾ এবੜੂ ਉੱਚਾ ਹੋਵੇ ਕੋਏ ਕਿਸੂਚੇ ਕੋ ਜਾਣ ਸੋਏ ਜੇਵੜੇ ਆਪ ਜਾਣ ਆਪ ਆਪ ਨਾਨਕ ਮੈਂ ਤੇਰੀ ਕਰਮੀ ਗਾਤ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨਾ ਤਮਾਏ ਕਿਤੇ ਮੰਗੇ ਜੋ ਦੇ ਆਪ ਕਿਤੇ ਗਣਤ ਨਹੀਂ ਵਿਚਾਰ ਕੀਤੇ ਖੱਪ ਟੁੱਟੇ ਵੇਖਾ ਕੀਤੇ ਲੈ ਲੈ ਮੁਕਰ ਪਾਹੀ ਕੀਤੇ ਮੂਰਖ ਖਾਹੀ ਖਾਂ ਕੀਤਿਆ ਦੂਖ ਪੂਰਕ ਸਦਨਾ ਇਹ ਤੇ ਦਾਤ ਤੇਰੀ ਦਾਤਾ ਬੰਦ ਖਲਾਸੀ ਪਾਣੇ ਹੋਵੇ ਹੋਰ ਆਖ ਨਾ ਸਕੈ ਕੋ ਜੇ ਕੋ ਖਾਇ ਕੇ ਆਖਣ ਪਾਏ ਕੋ ਜਾਣੇ ਜਿਥਿਆ ਆਪੇ ਜਾਣੇ ਆਪੇ ਦੇ ਆਖੇ ਸਿਪੇ ਕੇ ਜਿਸ ਨੂੰ ਬਖਸ਼ੇ ਸਿਪਤ ਸਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮੁੱਲ ਗੁਣ ਅਮੁੱਲ ਵਾਪਾਰ ਅਮੁੱਲ ਵਾਪਾਰੀਏ ਮੁੱਲ ਪੰਡਾ ਅਮੁੱਲ ਆਵੇਂ ਅਮੁੱਲ ਲੈ ਜਾਣ ਅਮੁੱਲ ਪਾਏ ਅਮੁੱਲਾ ਸਮਾਨ ਅਮੁੱਲ ਧਰਮ ਅਮੁੱਲ ਦੀ ਬਾਣੀ ਅਮੁੱਲ ਤੁਲ ਅਮੁੱਲ ਪਰਵਾ ਅਮੁੱਲ ਬਖਸ਼ੀ ਸਮੁੱਲ ਨਿਸਾਨ ਅਮੁੱਲ ਧਰਮ ਅਮੁੱਲ ਪਰਵਾ ਅਮੁੱਲੋ ਅਮੁੱਲ ਆਖਿਆ ਨਾ ਜਾਏ ਆਖ ਆਖ ਰਹੇ ਲਿਗਲਾ ਆਖੇ ਵੇਦ ਪਾਠ ਪੁਰਾਣ ਆਖੇ ਪੜੀ ਕਰੇ ਵਖਿਆ ਆਖੇ ਬਰਮੇ ਆਖੇ ਇੰਦ आखें की गो ते गोविंद आखें ईसर आखें सिद्ध आखें किते किते बुद्ध आखें दानव आखें देव आखें सुर नर मुन जन से केते आखें, आखें, आखें आखन पाए केते कहते उठ उठ जाए एते कीते होर करें तो आख न सकें के ਜੇਵੜ ਪਾਵੇ ਤੇਵੜ ਹੋਏ ਨਾਨਕ ਜਾਣ ਸਾਚਾ ਸੋੜ ਜੇ ਕੋ ਮਖੇ ਬੋਲ ਵਿਕਾਰ ਤਾਂ ਲਖੀਏ ਸਿਰ ਕਾ ਵਾਰਾਂ ਗਾਵਾ ਸੋਤਰ ਕੇ ਹਾਸੋ ਕਰਕੇ ਜਿਤ ਮੇ ਸਰਬ ਸਮਾਨ ਵਾਜੇ ਨਾਦ ਅਨੇਕ ਅਸੰਖਾ ਕੇ ਤੇ ਵਾ ਬਣੇ ਹਾਂ arison kahin anke pe gavan hari gavan tonu paun pani bai santar gade raja tarme duari gavan chit gu pat lik jaan lik lik tarme vichara re gavan isar bar ma devi sohan sada savar gavan indindasand baithe ਦੇਵਤਿਆਂ ਤੇ ਅੰਦਰਿ ਮਾਨੇ ਗਾਵੈ ਸਿੱਧ ਸਮਾਥੀ ਅੰਦਰ ਗਾਵਨ ਸਾਧ ਵਿਚਾਰੀ ਗਾਵਨ ਜਤੀ ਸਤੀ ਸੰਤੋਖੀ ਗਾਵਨ ਵੀਰਿ ਕਰਾਰੇ ਗਾਵਨ ਪੰਡਤ ਪੜਨ ਰਖੀ ਸਦਜੁਗ-ਜੁਗ ਵੇਦਾਨਾਲੇ ਗਾਵੈ ਮੋਹਣੀਆਂ ਮਨਮੋਹ ਸੁਰਗਾ ਮਸਤ ਪਿਆਰੀ ਦਾਵਨ ਰਤਨ ਉਪਾਏ ਤੇਰੇ 68 ਤੀਰਥ ਨਾਲੇ ਗਾਵੇਂ ਜੋਤ ਮਹਾ ਬਲ ਸੂਰਾ ਗਾਵੇਂ ਖਾਨੀ ਚਾਰੀ ਗਾਵੇਂ ਠੰਡ ਮੰਡਲ ਵਰ ਪੰਡਾ ਕਰ ਕਰ ਰੱਖੇ ਤਾਰੀ ਸੇ ਤੁਦ ਨੂੰ ਗਾਵੇਂ ਜੋ ਤੁਦ ਪਾਵਨ ਰਤੇ ਤੇਰੇ ਭਗਤ ਰਸਾਲ और के ते गावन से मैं चितनायावन नानक क्या विचार सोई सोई सदा सच साहिब साचा ना हैपी हो सी जाए न जासी रचना जिन रचा रंगी रंगी पाती कर कर जिनसी माया जिन उपाय ਕਰ ਕਰ ਵੇਖੈ ਕੀਤਾ ਆਪਣਾ ਜੋ ਤਿਸ ਦੀਵਦਾਈ ਜੋ ਤਿਸ ਭਾਵੇਂ ਸੋਈ ਕਰਸੀ ਹੁਕਮ ਨਾ ਕਰਣਾ ਜਾਇ ਸੋ ਪਾਤਸ਼ਾਹ ਸ਼ਾਹ ਪਾਤਸਾਹ ਨਾਨਕ ਰਹਿਣ ਰਜ਼ਾ ਮੁੰਦਾਸ ਸੰਤੋਖ ਸ਼ਰਮਪਤ ਚੋਲੀ ਧਿਆਨ ਕਰੇ ਬਿਫੂਤੀ ਕਿੰਤਾ ਕਾਲ ਕੁਵਾਰੀ ਕਾਇਆ ਜੁਗਤ ਦੰਦਾ ਪਰਤੀਤੀ ਆਈ ਪੰਥੀ ਸਗਲ ਜਮਾਤੀ ਮਨ ਜੀਤ ਜਗ ਜੀਤੇ ਆਦੇਸ ਸਿਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਇੱਕੋ ਵੇਸੀ ਓਗਤ ਗਿਆਨ ਦਇਆ ਪੰਡਾਰਨ ਕਟ ਕਟ ਗਾਜੇ ਨਾਤੇ ਆਤਮਾਥ ਨਾਥ ਨਾਥੀ ਸਭ ਜਾ ਕੇ ਹਿਰਦ ਸਿ ਤੇ ਅਵਰਾ ਸਾਥ ਸੰਜੋਗ ਵੇਜੋਗ ਤੋਏ ਕਾਰ ਚਲਾਵੇ ਦੇਖੇ ਆਵੇ ਪਾ ਕੇ ਆਦੇਸ ਤੇ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਏਕੋ ਵੇਸੇ ਏ ਕਮਾਈ ਜੁਗਤ ਵੇਾਈ ਇਨ ਚੇਲੇ ਪਰਿਵਾਨੀ ਸਨ ਸਾਰੀ ਇੱਕ ਫੰਡਾਰੀ ਇੱਕ ਲਾਈ ਦੀ ਬਾਣੀ ਜਿੰਦ ਇਸ ਪਾਵੇ ਤੇ ਮੈਂ ਚਲਾਵੇ ਜਿਵ ਹੋਵੇ ਫੁਰਬਾਨੀ ਉਹ ਵੇਖ ਉਹ ਨਾ ਨਦਰ ਨਾ ਆਵੇ ਬਹੁਤ ਹੈ ਉਹ ਦਿਨਾਂ ਦੀ ਆਦੇਸ ਤੇ ਸਿਆਦੇਸ ਆਦ ਅਨੀਲੇ ਅਨਾਦੇ ਅਨਾਹਤ ਜੁਗ ਜੁਗ ਦੇਖੂ ਵੇਸ ਆਸਣ ਲੋਏ ਲੋਏ ਪੰਡਾ ਜੋ ਕਿਛ ਪਾਇਆ ਸੁਹੀ ਕਾਵਾ ਕਰ ਕਰ ਵੇਖੈ ਸਿਰ ਜਨ ਹਾਰ ਨਾਨਕ ਸੱਚੀ ਕਿ ਸਾਚੀ ਕਾ ਆਦੇਸ ਤਿਸੈ ਆਦੇਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵੇਸ ਇਕ ਤੂ ਜੀ ਹੋ ਲੱਖ ਹੋ ਲੱਖ ਹੋ ਹੈ ਲੱਖ ਵੀਸੀ ਲੱਖ ਲੱਖ ਢੇੜਾ ਆਖੀਏ ਇੱਕ ਨਾਮ ਜਗਦੀਸ਼ ਇਤਰਾਹ ਪਤ ਪਵੜੀਆਂ ਚੜੀਏ ਕੋਈ ਕਿਸੇ ਸੁਣ ਗਲਾ ਆਕਾਸ ਕੀ ਤੀਤਾ ਆਈ ਵੀਸਾਨਕ ਨਦਰੀ ਪਾਏ ਕੋੜੀ ਊੜੇ ਪੀਸੇ ਆਖਣ ਜੋਰ ਚੁਪੈਨੇ ਜੋੜ ਨਾ ਮੰਗਣ ਦੇਣੀ ਨਾ ਚੂਰੀ ਜੋੜ ਨਾ ਜੀਵਨ ਮਰਨ ਨੇ ਜੋੜ ਜੋੜ ਨਾ ਜਮਾਨ ਮਦਸੋ ਜੋੜ ਨਾ ਸੁਰਤੀ ਗਿਆਨ ਵਿਚਾਰ ਜੋੜ ਨਾ ਜੁਗਤੀ ਛੁਟੈ ਸੰਸਾਰ ਜਿਸ ਹੱਥ ਜੋੜ ਕਰ ਵੇਖੈ ਸੋਏ ਨਾ ਨੀ ਉਤਮ ਨੀਚ ਨਾ ਕੋਈ ਰਾਤੀ ਰੁਤੀ ਥਿਤੀ ਵਾ ਪਾਣੀ ਅਗਨੀ ਪਾਤਾਲ ਇਸ ਵਿੱਚ ਤਰਤੀ ਧਾਪ ਰਹੀ ਧਰਮ ਸਾਤ ਇਸ ਵਿੱਚ ਜੀ ਜੁਗਤ ਕੇ ਰੰਗ ਕਿੰਨੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਏ ਵਿਚਾਰ ਸੱਚਾ ਸੱਚਾ ਦਰਬਾਰੀ ਵਿਥੈ ਸੋਹਣ ਪੰਚ ਪਰਵਾ ਨਦਰੀ ਕਰਮ ਪਵੇ ਨੀ ਸਾੜੇ ਕੱਚ ਪਕਾਈ ਉਹ ਤੇ ਪਾਏ ਨਾ ਦੇਖਿ ਗਏ ਸੋਪੇ ਜਾਏ ਧਰਮ ਖੰਡ ਕਾ ਇਹੋ ਤਰ ਗਿਆਨ ਖੰਡ ਕਾ ਆਖੂ ਤਰ ਕੀਤੇ ਪਵਨ ਪਾਣੀ ਵੈ ਸੰਤਰ ਕੀਤੇ ਆਨ ਮਹੇਸ ਕੀਤੇ ਵਰ ਮੇ ਕਾੜਤ ਕੜੀਏ ਰੂਪ ਰੰਗ ਕੀ ਦੇਸ ਕੀਤਿਆ ਕਰਮ ਭੂਮੀ ਮੇਰ ਕੀਤੇ ਕੀਤੇ ਤੂ ਉਪਦੇਸ ਕੀਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸੀ ਕੇਤੇ ਸਿੱਧ ਬੁੱਧ ਨਾਥ ਕੇਤੇ ਕੇਤੇ ਦੇਵੀ ਦੇਸੀ ਕੇਤੇ ਦੇਵ ਦਾਨਵ ਮਨ ਕੇਤੇ ਕੇਤੇ ਰਤਨ ਸੰਤ ਕੇਤੀਆਂ ਖਾਣੀ ਕੇਤੀਆਂ ਬਾਣੀ ਕੇਤੇ ਪਾਤ ਨਰਿੰਦ ਕੇਤੀਆਂ ਸੁਰਤੀ ਸੇਵਕ ਕੇਤੇ ਨਾਨਕ ਅੰਤ ਨੰਸਤੇ ਗਿਆਨਖੰਡ ਮੈਂ ਗਿਆਨ ਪਰ ਚੰਦ ਤਿਥੈ ਨਾਦ ਬਿਨੋ ਓੜ ਆਨ ਸਰਮਖੰਡ ਕੀ ਬਾਣੀ ਰੂਪ ਤਿਥੈ ਕਾਟ ਕਲਿਏ ਬਹੁਤ ਅਨੂ ਕਾਤੀਆਂ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹੇ ਪਿਛੇ ਪਛਤਾਏ ਤਿਥੈ ਘੜੀਐ ਸੁਰਤ ਮਤ ਮਨ ਬੋਥ तिथै कड़िए सुरा सिधा के सोधो कर्मखंड की वाणी कर्म जो तिथै गुण न हुई पूरे तिथै जोद महा बल सू बिन मैं राम रया पार पूरी तिथै सतो सीता महिमा माहे ताके रूप न कछने जाहि ਮਾਹੂ ਮਰੇ ਨਾ ਠਾਕੇ ਜਾਏ ਜਿਨ ਕੇ ਰਾਮ ਵਸੈ ਮਨ ਮਾਹੀ ਤਿਥੈ ਭਗਤ ਵਸੈ ਕੇ ਲੋ ਕਰੇ ਅਨੰਦ ਸਚਾ ਮਨ ਸੋਏ ਸਚ ਕਾੰਧ ਵਸੈ ਨਿਰੰਕਾਰ ਕਰ ਕਰ ਦੇਖੇ ਨਦਰੀ ਨੇ ਹਾਲੇ ਤਿਥੈ ਖਾੰਡ ਮੰਡਲ ਵਰ ਪੰਧ ਜੇ ਕੋ ਕਥ ਤਾਤਿ ਨਾਤੇ ਤਿਥੈ ਲੋ ਲੋ ਆਤਮ ਜੀਵਤੀ ਵਹੁ ਕਮਤਿ ਵੇ ਤੇਵਾਰੇ ਵੇਖ ਬਿਗਸੈ ਕਰ ਵਿਚਾਰ ਨਾਨਕ ਕਥਨਾ ਕਰਨਾ ਸਾਰੇ ਚਤ ਪਹਾੜ ਤਿਰ ਸੁਨਿਆ ਕਹਿਣ ਮਤ ਵੇਦ ਹਥਿਆਰੀ ਪੌਖਲਾ ਅਗਨ ਤਪਤਾਉ ਪਾਉ ਅਮਰਿਤ ਤਕਤਾ ਲੜੀਏ ਸ਼ਬਦ ਸਚੀ ਤਕਸਾ ਜਿਨ ਕਉ ਨ ਦਿਰ ਕਰਨ ਤਿਨ ਕਾਰੀ ਨਾਨ ਤੇ ਨਦਰ ਨਦਰ ਨਿਹਾਰ ਸਲੋ ਪਵਣ ਗੁਰੂ ਪਾਣੀ ਪਿਤਾ ਮਾਤਾ ਕਰਤਿ ਮਹਤਿ ਦੇਵ ਸਰਤ ਦੋਇ ਦਾਈ ਤਾ ਖੇਲ ਸਗਲ ਜਗਤ ਚੰਗਿਆ ਆ ਬੁਰਿਆ ਆ ਵਾਚੇ ਕਰਮ ਹਦੂਰ ਰੰਗੀਆਂ ਪੋ ਆਪਣੀ ਕੇ ਨੀਲਕੇ ਗੂਰੇ ਜਿਨੇ ਨਾਮ ਤੇ ਆਇਆ ਕੈ ਮਸਕਤ ਕਾਲੀ ਨਾਨਕ ਤੇ ਮੁਖੋ ਜਲੇ ਕਿਤੇ ਛੁਪੀ ਨਾਲ ਜਿਨੇ ਨਾਮ ਤੇ ਆਇਆ ਕੈ ਮਸਕਤ ਕਾਲੀ ਨਾਨਕ ਤੇ ਮੁਖੋ ਜਲੇ ਤੇ ਚੁਟੇ ਨਾ